ਜੀ।
ਉੱਥੋਂ ਮਤਲਬ ਜਿਹੜੇ ਹੈਗੇ ਉਹ ਚੱਲਣ ਵਾਲੇ ਹੈ, ਹੁਣ ਚੱਲਣਗੇ ਤੇ ਇੱਥੇ ਆ ਕੇ ਕਬਜ਼ਾ ਹੋਊਗਾ।
ਜੀ।
ਮੈਂ ਕਿਹਾ ਯਾਰ ਐਂ ਕਬਜ਼ਾ ਕਿਵੇਂ ਹੋ ਜੂ? ਕਹਿੰਦਾ ਹੋ ਜੂਗਾ। ਚਲੋ ਮੈਂ ਭੱਜ ਕੇ ਜਾ ਕੇ ਤੇ ਜਗਰੂਪ ਸਿੰਘ ਗਿੱਲ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਕਬਜ਼ਾ ਹੋ ਰਿਹਾ ਹੈ। ਜਗਰੂਪ ਸਿੰਘ ਗਿੱਲ ਨੇ ਮੈਨ ਪਾਵਰ ਦਾ ਇੰਤਜ਼ਾਮ ਕੀਤਾ ਹੋਇਆ ਸੀ, ਆਪਣੇ ਸਮਰਥਕਾਂ ਨੂੰ ਪਿੰਡਾਂ ਪੁੰਡਾਂ 'ਚ ਉਹਨਾਂ ਨੇ ਬੁਲਾਇਆ ਹੋਇਆ ਸੀ ਤੇ ਕੋਠਿਆਂ ਦੇ ਉੱਤੇ ਲੋਕ ਬੈਠੇ ਸੀ। ਜਗਰੂਪ ਸਿੰਘ ਗਿੱਲ ਨੇ ਇੱਕ ਮਾੜਾ ਜਿਹਾ ਇਸ਼ਾਰਾ ਕੀਤਾ ਤੇ ਨਾਲ ਦੀ ਨਾਲ ਆਦਮੀ ਖੜੇ ਹੋ ਗਏ, ਹੱਥਾਂ 'ਚ ਕਿਸੇ ਦੇ ਡਲਾ, ਕਿਸੇ ਦੇ ਇੱਟ, ਕਿਸੇ ਦੇ ਕੁਛ। ਜਦੋਂ ਨਿਗਾਹ ਵੱਜੀ ਸਾਰਿਆਂ ਨੂੰ ਪਤਾ ਲੱਗਿਆ, ਇਨਫੋਰਮੇਸ਼ਨ ਉੱਥੇ ਵੀ ਪਹੁੰਚ ਗਈ।
ਹੂੰ।
ਇੱਕ ਹੱਲਾ ਉਹਨਾਂ ਨੇ ਮਾਰਿਆ, ਮਾਰਨ ਦੀ ਕੋਸ਼ਿਸ਼ ਕੀਤੀ, ਉੱਥੇ ਉਹ
ਕੀਤੀ ਸੀ, ਆਪਾਂ ਅੰਦਰ ਹੀ ਸੀ, ਆਪਣੇ ਕੈਮਰਾਮੈਨ ਜਿਹੜਾ ਬੌਬੀ ਸੀ ਉਹਦਾ ਕੈਮਰਾ ਵੀ ਖੋਇਆ, ਖੋਹਣ ਦੀ ਕੋਸ਼ਿਸ਼ ਕੀਤੀ ਸੀ।
ਉਹ ਉਹ ਮਗਰਲਾ ਉਹ ਮਗਰਲੀ ਸਟੇਜ ਆਉਂਦੀ ਹੈ, ਇਹ ਮੈਂ ਉਹ ਤੋਂ ਪਹਿਲਾਂ ਦੱਸਾਂ।
ਹੂੰ ਹੂੰ।
ਤਿੰਨ ਹੱਲੇ ਮਾਰੇ ਉਹਨਾਂ ਨੇ, ਤਿੰਨੇ ਹੱਲੇ ਤਿੰਨੇ ਹੱਲੇ ਦਿੱਤੇ।
ਜੀ। ਜੀ ਜੀ।
ਸ਼ਾਹ ਮੁਹੰਮਦ ਕਹਿੰਦਾ ਨਾ, ਸ਼ਾਹ ਮੁਹੰਮਦ ਦਾ ਇੱਕ ਉਹਦੀ ਹੈਗੀ ਆ ਉਹ ਹਾਂ, ਉਹਦੇ ਵਿੱਚ ਹੀ ਕਹਿੰਦਾ ਵੀ ਸ਼ਾਹ ਮੁਹੰਮਦ ਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ, ਔਰ ਨਾਲ ਹੀ ਫਿਰ ਕਹਿੰਦੇ ਵੀ ਹੱਲੇ ਤਿੰਨੇ ਫਰੰਗੀ ਦੇ ਮੋੜ ਸੁੱਟੇ, ਕੁਛ ਇਸ ਕਿਸਮ ਦਾ ਸੀ।
ਫੌਜਾਂ ਜਿੱਤ ਕੇ ਹਾਰੀਆਂ ਜੀ। ਜੀ।
ਉਹ ਜਦੋਂ ਮੋੜ ਸੁੱਟਣ ਵਾਲੀ ਗੱਲ ਹੋ ਗਈ ਤੇ ਆਖਰੀ ਸਮਾਂ ਆ ਗਿਆ, ਆਖਰੀ ਸਮਾਂ ਆ ਗਿਆ ਤੇ ਜਗਰੂਪ ਗਿੱਲ ਨੇ ਥੋੜੀ ਸਿਆਣਪ ਕੀਤੀ।
ਹੂੰ।
ਉਹਨੂੰ ਪਤਾ ਸੀ ਇਸ ਗੱਲ ਦਾ, ਕਿਉਂਕਿ ਰੋਜ਼ ਹੀ ਇਲੈਕਸ਼ਨਾਂ 'ਚ ਰਹਿੰਦਾ ਸੀ, ਕਿ ਇੱਥੇ ਭਾਈ ਹੁਣ ਇਹ ਕਬਜ਼ਾ ਕਰਨਗੇ ਤੇ ਇਹ ਮਸ਼ੀਨ ਜੇ ਡਿਸਕਨੈਕਟ ਹੋ ਜੇ ਨਾ ਤਾਂ ਇਹਨੂੰ ਦੁਬਾਰਾ ਚਲਾਉਣ ਵਾਸਤੇ ਪੰਦਰਾਂ ਵੀਹ ਮਿੰਟ ਲੱਗਦੇ ਹੈ ਤੇ ਉਦੋਂ ਨੂੰ ਟਾਈਮ ਪੂਰਾ ਹੋ ਜਾਣਾ ਤੇ ਮਾਮਲਾ ਖਤਮ ਹੋ ਜਾਊਗਾ, ਆਪਾਂ ਜਿੱਤਣ ਜੋਗਰੀਆਂ ਵੋਟਾਂ ਆਪਣੀਆਂ ਹਾਸਲ ਕਰ ਲਈਆਂ।
ਜੀ, ਹੂੰ।
ਪੈਰ ਅੜ ਗਿਆ ਜੀ ਉਹਦਾ, ਪੈਰ ਅੜ ਗਿਆ ਤੇ ਉਹਦਾ ਜਿਹੜਾ ਕਨੈਕਸ਼ਨ ਤਾਰ ਜੀ ਪੱਟੀ ਗਈ, ਲਾਲਾ ਲਾਲਾ ਹੋ ਗਈ।
ਉਹ ਕਤਾਰ ਜੀ ਪੱਟੀ ਗਈ। ਹਾਂ,
ਉੱਥੇ ਜਦੋਂ ਹੋਇਆ ਕਿ ਵੀ ਚਲੋ ਗਿਣਤੀ ਕਰੋ ਜੀ, ਗਿਣਤੀ ਕਰ ਲਈ, ਜਗਰੂਪ ਸਿੰਘ ਗਿੱਲ ਜਿੱਤ ਗਿਆ। ਉਹਨਾਂ ਦਿਨਾਂ 'ਚ ਕਿਥੇ ਏਐਸਪੀ ਹੁੰਦਾ ਸੀ, ਆਈਪੀਐਸ ਅਫਸਰ ਉਹ ਆ ਕੇ ਉਹਨਾਂ ਨੂੰ ਕਹਿੰਦਾ ਵੀ ਨਹੀਂ, ਇਹਨੂੰ ਤਾਂ ਐਲਾਨ ਨਹੀਂ ਕਰਨਾ।
ਜੀ,
ਉਹ ਕਹੇ ਜੀ ਜਿਹੜੇ ਜਿਹੜੀ ਫਿਰ ਬੌਬੀ ਵਾਲੀ ਗੱਲ ਹੁੰਦੀ, ਐਲਾਨ ਨਹੀਂ ਕਰਨਾ। ਉਹ ਕਹਿੰਦੇ ਜੀ ਐਲਾਨ ਨਹੀਂ ਕਰਦੇ। ਅਸੀਂ ਸਾਰੇ ਆਪਾਂ ਅੰਦਰ ਵੜ ਗਏ ਵੀ ਤੁਸੀਂ ਐਲਾਨ ਕਿਉਂ ਨਹੀਂ ਕਰਦੇ, ਐਲਾਨ ਕਰੋ। ਉਹ ਕਹਿੰਦੇ ਨਹੀਂ, ਉਹ ਕੈਮਰੇ ਲਾ ਲਏ, ਬੌਬੀ ਦਾ ਕੈਮਰਾ ਲਾ ਕੇ ਵੀ ਦੱਸੋ ਕੀ ਹੈ, ਜਗਰੂਪ ਸਿੰਘ ਗਿੱਲ ਜਿੱਤਿਆ ਕਿ ਨਹੀਂ ਜਿੱਤਿਆ? ਉਹ ਕਹਿੰਦੇ ਜਿੱਤ ਗਏ। ਕਿੰਨੀਆਂ ਵੋਟਾਂ ਤੇ? ਉਹਨਾਂ ਨੇ ਦੱਸਤਾ। ਆਪਾਂ ਕੈਮਰੇ ਸਭ ਕੁਝ ਕੈਦ ਕਰ ਲਿਆ ਤੇ ਉਸ ਤੋਂ ਬਾਅਦ ਆ ਕੇ ਖਬਰਾਂ ਖਬਰਾਂ ਭੇਜਣੀਆਂ ਸ਼ੁਰੂ ਕਰਤੀਆਂ। ਤਾਂ ਹੋਇਆ ਕੀ, ਜਗਰੂਪ ਸਿੰਘ ਗਿੱਲ ਅਗਲੇ ਦਿਨ ਜਿੱਤਣ ਤੋਂ ਬਾਅਦ ਮੇਰੇ ਕੋਲੇ ਆ ਗਿਆ, ਆਪਾਂ ਬੋਰਡ ਥੱਲੇ ਬੈਠੇ ਹਾਂ, ਮੇਰੇ ਕੋਲੇ ਆ ਗਿਆ, ਮੈਨੂੰ ਕਹਿੰਦਾ ਵੀ ਬਖਤੌਰ ਯਾਰ ਐਂ ਦੱਸ ਤੈਨੂੰ ਕੀ ਪਤਾ ਲੱਗਿਆ ਉੱਥੇ ਗੜਬੜ ਹੋਊਗੀ? ਮੈਂ ਕਿਹਾ ਤੈਨੂੰ ਹਰਾਉਣਾ ਹਰਾਉਣ ਵਾਸਤੇ ਵੱਡੇ ਵੱਡੇ ਆਈਪੀਐਸ ਅਫਸਰ ਲਾਏ ਸੀ ਪਰ ਉਹਨਾਂ ਆਈਪੀਐਸ ਅਫਸਰਾਂ ਦੀ ਜਿਹੜੀ ਕਨਸਪੀਰੇਸੀ ਆ ਉਹ ਫੇਲ ਕਰਤੀ ਇੱਕ ਬੰਦੇ ਨੇ, ਤੇ ਉਹ ਹੈੱਡ ਕਾਂਸਟੇਬਲ ਹੈ।
ਜੀ,
ਉਹ ਆਦਾ ਉਹ ਕਿਵੇਂ? ਮੈਂ ਕਿਹਾ ਵੀ ਮੇਰਾ ਸੋਰਸ ਹੈੱਡ ਕਾਂਸਟੇਬਲ ਸੀ ਜਿਹੜਾ ਇੱਕ ਅਫਸਰ ਦੇ ਨਾਲ ਗਨਮੈਨ ਸੀ, ਜਿਹਦੀ ਡਿਊਟੀ ਲਾਈ ਹੋਈ ਸੀ।
ਜੀ,
ਮੈਨੂੰ ਕਹਿੰਦਾ ਯਾਰ ਗੱਲ ਕਰਾ ਉਹਦੇ ਨਾਲ।
ਹੂੰ।
ਮੈਂ ਜੀ ਮੇਰੇ ਕੋਲ ਨੰਬਰ ਸੀ ਉਹਦਾ ਤੇ ਮੈਂ ਮਿਲਾ ਕੇ ਜਗਰੂਪ ਸਿੰਘ ਗਿੱਲ ਨੇ ਫਿਰ ਉਹਦਾ ਧੰਨਵਾਦ ਕੀਤਾ ਉਚੇਚੇ ਤੌਰ ਤੇ, ਕਿਹਾ ਕਿ ਜ਼ਿੰਦਗੀ 'ਚ ਯਾਰ ਕਦੇ ਕੋਈ ਕੰਮ ਧੰਦਾ ਹੋਵੇ ਤਾਂ ਮੈਨੂੰ ਦੱਸੀ।
ਜੀ,
ਖੈਰ ਉਹ ਹੁੰਦੀ। ਸੋ ਕੁੱਲ ਮਿਲਾ ਕੇ ਜੇ ਪੈਸੇ ਵੀ ਦੇਈ ਜਾਣੇ ਸਾਰਾ ਕੁਝ, ਕਈ ਵਾਰੀ ਮਤਲਬ ਇਹ ਹੁੰਦੀ ਹੈ ਕਿ ਸਰਕਾਰਾਂ ਵੀ ਚਾਹੁੰਦੀਆਂ ਹੁੰਦੀਆਂ ਅੱਜ ਕੁਝ, ਪਰ ਜਦੋਂ ਵੋਟਰ ਭਗਵਾਨ ਆਪਦਾ ਮਨ ਬਣਾ ਲਵੇ ਨਾ ਫਿਰ ਕੁਝ ਨਹੀਂ ਹੁੰਦਾ ਹੁੰਦਾ।
ਜੀ, ਹੂੰ।
ਕੱਲ੍ਹ ਨੂੰ ਵੋਟਾਂ ਪੈਣਗੀਆਂ, ਆਪਾਂ ਕਾਮਨਾ ਕਰਦੇ ਹਾਂ ਕਿ ਵੋਟਾਂ ਸ਼ਾਂਤੀ ਨਾਲ ਪੈਣ ਔਰ ਜਿੰਨੇ ਵੀ ਕੈਂਡੀਡੇਟ ਹੈ ਉਹ ਕੈਂਡੀਡੇਟਸ ਨੂੰ ਇਹ ਚੀਜ਼ ਜਿਹੜੀ ਹੈਗੀ ਹੈ ਇਹ ਵੋਟਰ ਭਗਵਾਨ ਤੇ ਹੀ ਛੱਡ ਦੇਣੀ ਚਾਹੀਦੀ ਹੈ, ਕਿਸੇ ਕਿਸਮ ਦੀ ਗੜਬੜ ਦੇ ਵਿੱਚੋਂ ਜਾਂ ਆਪਣੇ ਵਰਕਰਾਂ ਨੂੰ ਕੰਟਰੋਲ ਰੱਖਣ।
ਜੀ,
ਤੇ ਕਿਆਮਤ ਦੀ ਜਿਹੜੀ ਅੱਜ ਦੀ ਰਾਤ ਹੈ ਉਦੋਂ ਭਾਈ ਦਾਰੂ ਸਿੱਕੇ ਦੀ ਕਈ ਵਾਰੀ ਉਹਦੇ ਨਾਲ ਲਾਲਚ ਚ ਆ ਜਾਂਦੇ, ਉਹ ਉਹਨਾਂ ਨੂੰ ਮਤਲਬ ਜਿਹੜੀ ਲਾਲਚ ਵਾਲੀ ਦਾਰੂ ਹੁੰਦੀ ਹੈ।
ਲਾਲਚ ਚ ਆ ਜਾਂਦਾ ਬਿਲਕੁਲ।
ਹੁਣ ਫੇਰ ਇੱਕ ਮੈਨੂੰ ਹੋਰ ਤੁਹਾਨੂੰ ਸੁਣਾਉਣੀ ਪੈਣੀ ਹੈ ਲੋਕੋਕਤੀ ਹੈ, ਹਕੀਕਤ ਉਹ।
ਜੀ।
ਇੱਕ ਜਿਹੜੀ ਦਾਰੂ, ਇੱਕ ਤਾਂ ਹੁੰਦੀ ਹੈ ਦਾਰੂ ਆਮ ਜਿਹੜੀ ਆਪਾਂ ਪੈਸੇ ਲਾ ਕੇ ਪੀਂਦੇ, ਇੱਕ ਹੁੰਦੀ ਹੈ ਸੀਂਦਕੀ ਦਾਰੂ।
ਹਾਂਜੀ। ਹੂੰ।
ਨਵੇਂ ਬੰਦਿਆਂ ਨੂੰ ਸੀਂਦਕੀ ਦਾ ਨਹੀਂ ਪਤਾ, ਸੀਂਦਕੀ ਹੁੰਦੀ ਹੈ ਜਿਹੜੀ ਮੁਫਤ ਦੀ ਦਾਰੂ।
ਮੁਫਤ ਦੀ ਹੁੰਦੀ ਹੈ।
ਲਾਨੇ ਵਾਲੀ ਸਾਹਿਬ, ਸਾਡੇ ਨਾ ਪਿੰਡ ਹੈ ਕਾਲ ਚਰਾਣੀ, ਇਹ ਆਜ਼ਾਦੀ ਤੋਂ ਪਹਿਲਾਂ ਦੀ ਗੱਲ ਹੈ। ਕਾਲ ਚਰਾਣੀ ਦੇ ਵਿੱਚ ਦੋ ਬੰਦੇ ਇੱਕ ਸਾਂਝੀ ਤੀਵੀਂ ਲਿਆਏ ਮੁੱਲ।
ਅੱਛਾ ਜੀ।
ਉਦੋਂ ਮਤਲਬ ਬਹੁਤ ਕਬ ਕਬੇ ਆ ਮੁੱਲ ਦੀ, ਦੋ ਜਣੇ ਸਾਂਝੀ ਤੀਵੀਂ ਲਿਆਏ ਤੇ ਉਹ ਜਨਾਨੀ ਜਿਹਦੇ ਕੋਲੇ ਆ ਪਹਿਲਾਂ ਆ ਗਈ, ਉਹਨੇ ਮਤਲਬ ਆਪਦੀ ਰੱਖ ਲਈ।
ਹਾਂ, ਮੁੱਲ ਦੀ ਜਨਾਨੀ
ਉਹ ਕਹਿੰਦੇ ਵੀ ਤੇ ਠੀਕ ਹੈ।
ਰੱਖ ਲਈ। ਹਾਂ ਹਾਂ
ਦੂਜੇ ਬੰਦੇ ਨੂੰ ਆ ਗਈ ਗਰਮੀ ਵੀ ਪੈਸੇ ਮੇਰੇ ਵੀ ਲੱਗੇ ਐ, ਸਾਂਝੀ ਤੀਵੀਂ ਲਿਆਂਦੀ ਸੀ ਤੇ ਇਕੱਲੇ ਨੇ ਰੱਖ ਲਈ, ਇਸ ਵਾਸਤੇ ਮਤਲਬ ਇਹਨੂੰ ਸਬਕ ਸਿਖਾਉਣਾ ਜ਼ਰੂਰੀ ਹੈ। ਉਹਦਾ ਮਾਮਾ ਥੋੜਾ ਜਿਹਾ ਬੈਲੀ ਸੀ। ਮਾਮਾ ਮਿਲਣ ਆ ਗਿਆ ਤੇ ਉਹ ਮਾਮੇ ਦੇ ਕੋਲੇ ਉਹਨੇ ਆਪਦਾ ਦੁੱਖ ਰੋਇਆ ਵੀ ਮਾਮਾ ਗੱਲ ਹੈ, ਤੀਵੀਂ ਅਸੀਂ ਸਾਂਝੀ ਲਿਆਂਦੀ ਸੀ, ਕਬਜ਼ਾ ਉਹਨੇ ਕਰ ਲਿਆ ਤੇ ਮੈਂ ਹੁਣ ਕੀ ਕਰਾਂ? ਉਹ ਆਂਹਦਾ ਵੀ ਤੂੰ ਕਿਵੇਂ ਕਰਨਾ ਹੈ? ਕਹਿੰਦਾ ਯਾਰ ਮੇਰਾ ਇਰਾਦਾ ਵੀ ਮਾਰ ਨਾ ਦੇਈਏ ਦੋਨਾਂ ਨੂੰ।
ਹੂੰ
ਉਹ ਕਹਿੰਦਾ ਵੀ ਕੋਈ ਅਸਲਾ ਉਸਲਾ? ਕਹਿੰਦਾ ਮੇਰੇ ਕੋਲੇ ਤਾਂ ਹੈ ਨਹੀਂ। ਕਹਿੰਦਾ ਫਿਰ ਅਸਲੇ ਵਾਲੇ ਤੋਂ ਬਗੈਰ ਤੂੰ ਕਿਵੇਂ ਮਾਰੇਗਾ?
ਹੂੰ
ਕਹਿੰਦਾ ਜੀ ਕੀ? ਉਹ ਕਹਿੰਦਾ ਕੋਈ ਹੋਰ ਦੱਸ ਬੰਦਾ ਕਿਹੋ ਜਿਹਾ? ਉਹ ਕਹਿੰਦਾ ਜੀ ਸਾਡੇ ਇੱਕ ਪਿੰਡ ਦਾ ਫੌਜੀ ਹੈ, ਉਹ ਫੌਜੀ ਕੋਲ ਇੱਕ ਰਫਲ ਹੈ।
ਜੀ।
ਉਦੋਂ ਸਿਵਲ ਡਿਫੈਂਸ ਵਾਲੀਆਂ ਰਫਲਾਂ ਪਿੰਡਾਂ 'ਚ ਹੁੰਦੀਆਂ ਸੀ।
ਹਾਂ, ਹੁੰਦੀਆਂ ਸੀ, ਹੋਮਗਾਰਡ ਵਾਲੀਆਂ ਪਈਆਂ ਹੁੰਦੀਆਂ ਸੀ।
ਹਾਂ, ਉਹਦੇ ਕੋਲ ਇੱਕ ਰਫਲ ਹੈ।
ਹਾਂ।
ਉਹ ਕਹਿੰਦੇ ਚੱਲ ਫੌਜੀ ਕੋਲੇ ਗਏ। ਫੌਜੀ ਦੇ ਜਾ ਕੇ ਘਰੇ ਪੁੱਛਿਆ ਵੀ ਫੌਜੀ ਕਿੱਥੇ ਆ? ਉਹ ਕਹਿੰਦੇ ਫੌਜੀ ਤਾਂ ਗਿਆ ਜੀ ਫਲਾਣੇ ਦੇ ਕਣਕ ਵਢਾਉਣ ਵਾਸਤੇ।
ਹੂੰ
ਉਹ ਅੱਗੋਂ ਹੋ ਤੁਰੇ, ਫੌਜੀ ਨੂੰ ਮਿਲੇ ਜਾ ਕੇ, ਨਾਲ ਘਰ ਦੀ ਦਾਰੂ। ਕੀ ਹਾਲ ਆ ਫੌਜੀਆ, ਕੀ ਹਾਲ ਆ ਫੌਜੀਆ, ਹੋਰ ਲਿਆ ਵੀ ਫੌਜੀਆ ਪੈਗ ਲਾ। ਕੱਢਿਆ ਉਹਨੇ ਵਿਚਾਰੇ ਨੇ ਆਪਦਾ ਕੌਲਾ, ਕੌਲੇ ਚ ਪਾਤੀ ਨੇ ਪੀ ਲਈ। ਪੀ ਕੇ ਦੂਜਾ ਪੈਗ ਲਾ ਕੇ ਕਹਿੰਦਾ ਫੌਜੀਆ, ਕਹਿੰਦਾ ਯਾਰ ਆਪਾਂ ਤਿੱਤਰ ਨਾ ਬਣਾਈਏ?
ਜੀ।
ਉਹ ਕਹਿੰਦੀ ਬਣਾ ਲੈਨੇ, ਕਿਵੇਂ ਬਣਾਵਾਂਗੇ, ਤਿੱਤਰ ਹੈਗੇ? ਉਹ ਕਹਿੰਦੇ ਰਫਲ ਲਿਆ ਤੇਰੀ, ਆਪਾਂ ਤਿੱਤਰ ਮਾਰ ਲੈਨੇ। ਉਹਨੂੰ ਵਿਚਾਰੇ ਨੂੰ ਇਹ ਨਹੀਂ ਪਤਾ ਵੀ ਰਫਲ ਤਾਂ ਰਹਿਣੀ ਨਹੀਂ ਦਿੰਦੀ ਕੱਖ।
ਹਾਂ, ਤਿੱਤਰ ਦਾ ਕੀ ਖਿਲਾਰ ਦਿੰਦੀ ਹੈ।
ਉਹ ਵਿਚਾਰਾ ਉਹ ਉਹ ਦਾਰੂ ਦੇ ਚੱਕਰ ਦੇ ਵਿੱਚ ਆ ਕੇ ਤੇ ਉਹਨੇ ਜੀ ਉਹ ਆਪਦੀ ਰਫਲ ਫੜਾਤੀ। ਉਹ ਰਫਲ ਫੜਾ ਕੇ ਆ ਗਏ, ਲੈ ਵੀ ਦਾਰੂ ਪੀ ਲਈ, ਹੋਰ ਉਹਨੂੰ ਸ਼ਰਾਬੀ ਕਰਤਾ, ਪੈ ਗਏ ਤੇ ਦੋਨੇ ਮਾਮਾ ਭਾਂਜਾ ਚੱਲੇ ਤੇ ਉਹਦੇ ਘਰ ਦੇ ਵਿੱਚੋਂ ਲੱਕੜ ਦੀ ਪੌੜੀ ਪਈ ਸੀ, ਚੱਕ ਕੇ ਉਹਨਾਂ ਨੇ ਪੌੜੀ ਲਾ ਲਈ। ਬੰਦਾ ਉਤਾਹਾਂ ਉੱਪਰ ਪਏ ਦੋਨੇ ਮੀਆਂ ਬੀਬੀ ਤੇ ਉਹਨਾਂ ਨੇ ਇੱਕ ਫੈਰ ਉਹਦੇ ਮਾਰਿਆ ਤੇ ਇੱਕ ਮਾਰੇ, ਦੋਨੇ ਸਮਾਤੇ।
ਠੀਕ ਹੈ।
ਉਦੋਂ ਜਦੋਂ ਉਹਨੂੰ ਫੈਸਲੇ ਹੁੰਦੇ ਹੁੰਦੇ ਸੀ, ਫਾਂਸੀ ਦੀ ਸਜ਼ਾ ਹੋ ਗਈ ਤਿੰਨਾਂ ਨੂੰ, ਦੋਨਾਂ ਨੂੰ ਤਾਂ ਮਾਮੇ ਭਾਣਜੇ ਨੂੰ ਤੇ ਤੀਜੀ ਫੌਜੀ ਨੂੰ ਹੋ ਗਈ, ਕਿਉਂਕਿ ਫੌਜੀ ਦੀ ਰਫਲ ਸੀ।
ਠੀਕ ਹੈ। ਫੌਜੀ ਨੂੰ
ਤਾਂ ਉਦੋਂ ਇਹ ਹੁੰਦਾ ਸੀ ਕਿ ਜਦੋਂ ਬੰਦੇ ਨੂੰ ਫਾਂਸੀ ਦੇਣਾ ਨਾ ਤਾਂ ਉਹਨੂੰ ਕਹਿ ਦਿੰਦੇ ਪਹਿਲਾਂ ਵੀ ਭਾਈ ਤੂੰ ਲੋਕਾਂ ਨੂੰ ਕੋਈ ਜਿਹੜਾ ਹੈਗਾ ਸੰਦੇਸ਼ ਦੇਣਾ ਤੇ ਉਹ ਦੇ।
ਸੰਦੇਸ਼ ਦੇ,
ਉਹ ਗੱਡਿਆਂ ਦੇ ਉੱਤੇ ਮਤਲਬ ਚੜਾ ਕੇ ਨਾ ਗੱਡੇ ਦੇ ਦੋਨੇ ਪਾਸੇ ਪੈਰ ਰਖਵਾ ਦਿੰਦੇ, ਇੱਕ ਉਧਰ ਹੁੰਦਾ ਗੱਡਾ ਇੱਕ ਉਧਰ, ਤੇ ਗੱਡੇ ਖਿੱਚਣ ਦੇ ਤਾਂ ਲਮਕ ਜਾਂਦਾ ਬੰਦਾ, ਕਿਸੇ ਦਰਖਤ ਦਰੁਖਤ ਨੂੰ ਰੱਸਾ ਪਾਇਆ ਹੁੰਦਾ ਸੀ।
ਲਮਕ ਜਾਂਦਾ ਉਹ।
ਤੇ ਉਹ ਜਦੋਂ ਉਹਨਾਂ ਨੂੰ ਕਿਹਾ, ਉਹ ਕਹਿੰਦੇ ਵੀ ਕਾਹਦੀ ਦੇਣੀ ਹੈ, ਬਸ ਠੀਕ ਹੈ, ਅਸੀਂ ਆਪਦਾ ਕੰਮ ਕੀਤਾ। ਮਾਮਾ ਭਾਣਜਾ ਕਹਿੰਦਾ ਫਾਂਸੀ ਸਾਨੂੰ ਆਉਣੀ ਹੋਣੀ ਹੈ। ਫਿਰ ਫੌਜੀ ਨੂੰ ਕਿਹਾ ਵੀ ਫੌਜੀਆ ਤੂੰ ਕੀ ਸੰਦੇਸ਼ ਦੇਣਾ ਚਾਹੁੰਦਾ ਹੈ?
ਹਾਂਜੀ।
ਉਹਦਾ ਭਰਾਵੋ ਮੈਂ ਹੋਰ ਕੋਈ ਸੰਦੇਸ਼ ਨਹੀਂ ਦੇਣਾ ਚਾਹੁੰਦਾ, ਮੈਂ ਹੱਥ ਬੰਨ੍ਹ ਕੇ ਬੇਨਤੀ ਇਹ ਕਰਦਾ ਕਿ ਭਾਈ ਭੁੱਖੇ ਰਹਿ ਪਿਓ, ਕਦੇ ਸੀਂਦਕੀ ਦਾਰੂ ਨਾ ਪੀਓ।
ਸੀਧ ਕੀ ਦਾਰੂ।
ਇਹ ਸੀਂਦਕੀ ਦਾਰੂ ਮਰਵਾਉਂਦਾ, ਮੈਂ ਸੀਂਦਕੀ ਦਾਰੂ ਕਰਕੇ ਫਾਂਸੀ ਆ ਰਿਹਾ।
ਹਾਂ, ਸੀਂਦ ਕੀ ਦਾਰੂ ਪੀ ਕੇ ਫਾਂਸੀ ਨਾ ਚੜ੍ਹ ਜਿਓ।
ਸੋ ਬੇਨਤੀ ਹੈ ਭਾਈ ਲੁਧਿਆਣਾ ਸੀਂਦਕੀ ਦਾਰੂ ਪੀ ਕੇ ਫਾਂਸੀ ਵਾਲੇ ਪਾਸੇ ਨੂੰ ਨਾ ਤੁਰ ਪਏ, ਬਚਿਓ।
ਜੀ ਜੀ। ਸੋ
ਕਿਸੇ ਵੇਲੇ ਵੀ ਕਿਸੇ ਬੰਦੇ ਨੂੰ ਕਿਹਾ ਜਾ ਸਕਦਾ ਵੀ ਤੁਰ ਜਾ, ਤੇ ਉਹਨੂੰ ਤੋਰ ਦਿੱਤਾ ਜਾਂਦਾ ਹੈ।
ਠੀਕ ਹੈ।
ਪਿਛਲੇ ਸਮੇਂ 'ਚ ਆਪਾਂ ਦੇਖੀਏ, ਜਦੋਂ ਆਮ ਆਦਮੀ ਪਾਰਟੀ ਬਣੀ ਸੀ ਸ਼ੁਰੂ ਦੇ ਵਿੱਚ, ਦੇਖੋ ਜਿਹੜੇ ਬੰਦੇ ਆਮ ਆਦਮੀ ਪਾਰਟੀ ਨੂੰ ਬਣਾਉਣ ਵਾਲੇ ਕੌਣ ਸੀ। ਇੱਕ ਤਾਂ ਜਿਹੜਾ ਇਹਨਾਂ ਦਾ ਪਹਿਲਾ ਫਾਊਂਡਰ ਪ੍ਰੈਜ਼ੀਡੈਂਟ ਸੀ, ਉਹ ਤਾਂ ਮੇਰੇ ਖਿਆਲ ਮੁਤਾਬਕ ਹਰਜੋਤ ਸਿੰਘ ਬੈਂਸ ਸੀ, ਤਾਂ ਟਿਕਿਆ ਹੋਇਆ ਉਦੋਂ ਤਾਂ ਉਹਦੇ
ਜੀ, ਜੀ। ਨਹੀਂ, ਫਾਊਂਡਰ ਨਹੀਂ, ਪਹਿਲਾਂ ਆਪਣਾ ਸ਼ਮਸ਼ੀ ਆਪਣੇ ਭੁੱਚੋ ਵਾਲਾ ਕੀ ਨਾਂ ਸੀ, ਸਮੀਰ ਸਿੰਘ ਕਿ ਕੀ ਉਹ ਸੀ,
ਜਿਹੜਾ ਜਿਹੜੇ ਪਹਿਲਾਂ ਬੜੇ ਵਲੰਟੀਅਰ ਬਣੇ ਸੀ, ਵਲੰਟੀਅਰਾਂ ਚੋਂ ਇਹ ਸੀਗਾ ਆਪਣਾ ਹਰਜੋਤ ਬੈਂਸ।
ਹਰਜੋਤ ਬੈਂਸ।
ਇਹ ਜਦੋਂ ਸਾਈਕਲ ਮਾਰਚ ਕਰਦਾ ਹੁੰਦਾ ਸੀ।
ਠੀਕ ਹੈ ਜੀ।
ਫਿਰ ਜਿਹੜੇ ਬਣਾਏ ਸੀਗੇ, ਮਤਲਬ ਪ੍ਰਧਾਨ ਬਣਾਇਆ ਸੀ ਵਿਧੀਵਤ ਪ੍ਰਧਾਨ, ਉਹ ਤਾਂ ਸੀ ਨਾ ਜਦੋਂ ਮਤਲਬ ਜੇ ਪਾਰਟੀ ਬਣਦੀ ਸੀ, ਜਦੋਂ ਵਿਧੀਵਤ ਪ੍ਰਧਾਨ ਬਣ ਗਿਆ ਸੀ, ਉਹ ਬਣ ਗਿਆ ਸੀ ਸੁਮੇਰ ਸਿੰਘ।
ਹਾਂਜੀ, ਹਾਂ, ਸੁਮੇਰ ਸਿੰਘ
ਔਰ ਸੁਮੇਰ ਸਿੰਘ ਡਾਕਟਰ ਮੌਜੀ ਦਾ ਬੇਟਾ ਤੇ ਜਿਹੜੇ ਬਹੁਤ ਵੱਡੇ ਆਪਣੇ ਸੀਗੇ ਤੁਹਾਡੇ ਕੀ ਹੈ, ਨਹੀਂ ਨਹੀਂ ਸਾਹਿਤਕਾਰ,
ਫਿਲਾਸਫਰ, ਸਾਹਿਤਕਾਰ ਉਹੀ ਆ, ਫਿਲਾਸਫਰ ਹੀ ਕਹਿ ਦਿੰਦੇ ਆ।
ਹਾਂ ਸਾਹਿਤਕਾਰ ਆਪਣੇ ਢੁੱਡੀਕੇ ਵਾਲੇ
ਹਾਂਜੀ, ਆਪਣੇ ਜਸਵੰਤ ਕੰਵਲ, ਹਾਂ, ਦੋਹਤਰਾ ਸੀ।
ਜਸਵੰਤ ਸਿੰਘ ਕੰਵਲ, ਉਹਨਾਂ ਉਹਨਾਂ ਦਾ ਉਹ ਦੋਹਤਰਾ ਸੀ, ਹੈਗਾ ਅਜੇ ਵੀ ਹੈਗਾ।
ਹੂੰ
ਤੇ ਅੱਜ ਵੀ ਉਹ ਬੰਦਾ ਆਪਦੇ ਮਤਲਬ ਜਿਹੜਾ ਸੱਭਿਆਚਾਰ ਦੇ ਵਿੱਚ, ਸਾਹਿਤਕ ਖੇਤਰ ਦੇ ਵਿੱਚ ਕਾਫੀ ਕੰਮ ਕਰ ਰਿਹਾ, ਉਹਨੂੰ ਪ੍ਰੈਜ਼ੀਡੈਂਟ ਬਣਾਇਆ ਸੀ।
ਜੀ।
ਪਹਿਲਾਂ ਤਾਂ ਉਹ ਬਣਾਏ ਸੀ ਜੀ, ਉਦੋਂ ਵੀ ਬਣ ਗਏ ਬਣ ਗਏ ਬਣ ਗਏ, ਉਹ ਤਾਂ ਮੇਰੇ ਖਿਆਲ ਇਲੈਕਸ਼ਨ ਤੋਂ ਪਹਿਲਾਂ ਹੀ ਕੰਮ ਹੋ ਗਿਆ ਸੀ ਉਹਨਾਂ ਦਾ।
ਹਾਂਜੀ,
ਫਿਰ ਸੁੱਚਾ ਸਿੰਘ ਛੋਟੇਪੁਰ ਵੀ ਬਣ ਗਏ ਸੀ।
ਹਾਂ, ਉਹਨਾਂ ਦੀ ਵੀ।
ਹਾਂ, ਸੁੱਚਾ ਸਿੰਘ ਛੋਟੇਪੁਰ ਬਣ ਗਏ, ਉਹ ਵੀ ਤੌਰ ਤੇ ਸੀ।
ਹੂੰ
ਤੋਰੇ ਕਿਉਂ?
ਹੂੰ
ਸੁੱਚਾ ਸਿੰਘ ਛੋਟੇਪੁਰ ਵਾਲੀ ਗੱਲ ਬੜੀ ਇੰਟਰਸਟਿੰਗ ਹੈ, ਅੱਜ ਮੇਰੇ ਯਾਦ ਪਤਾ ਨਹੀਂ ਕੀ ਗੱਲ, ਪੁਰਾਣੀਆਂ ਗੱਲਾਂ ਯਾਦ ਆ ਰਹੀਆਂ।
ਜੀ
ਉਹ ਕਹਿੰਦੇ ਵੀ ਉਹਨਾਂ ਦਿਨਾਂ 'ਚ ਜਿਹੜਾ ਇਹਨਾਂ ਨੇ ਮੈਨੀਫੈਸਟੋ ਜਾਰੀ ਕੀਤਾ ਸੀ ਨਾ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਵਾਸਤੇ, ਸੁਮੇਰ ਸਿੰਘ ਵੇਲੇ ਜਿਹੜੀ ਹੈਗੀ ਹੈ ਉਸ ਵੇਲੇ ਚਾਰ ਪਾਰਲੀਮੈਂਟ ਦੇ ਮੈਂਬਰ ਬਣ ਗਏ ਸੀ ਇਹਨਾਂ ਦੇ ਕੋਲ।
ਜੀ ਜੀ
ਕੋਈ ਇਹਨਾਂ ਦੇ ਕੋਲ ਕੋਈ ਸੋਸ਼ਲ ਮੀਡੀਆ ਵਾਲੀ ਟੀਮ ਨਹੀਂ ਹੁੰਦੀ ਸੀ, I T team ਨਹੀਂ ਹੁੰਦੀ ਸੀ, ਕੁਛ ਨਹੀਂ ਹੁੰਦੀ ਸੀ। ਚਾਰ ਮੈਂਬਰ ਪਾਰਲੀਮੈਂਟ ਪੰਜਾਬ 'ਚ ਵੀ ਬਣੇ ਸੀ।
ਜੀ।
ਅੱਗੇ ਆ ਗਈ ਇਲੈਕਸ਼ਨ ਸਤਾਰਾਂ ਵਾਲੀ, ਤੇ ਸਤਾਰਾਂ ਵਾਲੀ ਇਲੈਕਸ਼ਨ ਤੋਂ ਪਹਿਲਾਂ ਸੀਗੇ ਆਪਣੇ ਛੋਟੇਪੁਰ ਸਾਹਿਬ।
ਜੀ,
ਆਮ ਆਦਮੀ ਪਾਰਟੀ ਵਾਲਿਆਂ ਨੇ ਇੱਕ ਆਪਣਾ ਚੋਣ ਮੈਨੀਫੈਸਟੋ ਬਣਾਇਆ ਸੀ।
ਠੀਕ ਹੈ ਜੀ।
ਉਸ ਚੋਣ ਮੈਨੀਫੈਸਟੋ ਦਾ ਜਿਹੜਾ ਕਵਰ ਪੇਜ ਸੀ, ਕਵਰ ਪੇਜ ਦੇ ਉੱਤੇ ਦਰਬਾਰ ਸਾਹਿਬ ਦੀ ਫੋਟੋ ਲਾਤੀ ਤੇ ਨਾਲ ਲਾਤਾ ਸੀ ਝਾੜੂ।
ਜੀ, ਫੋਟੋ ਲਾਤੀ ਸੀ, ਨਾਲ ਝਾੜੂ ਲਾਤਾ। ਹੂੰ
ਜਦੋਂ ਝਾੜੂ ਲਾਤਾ ਨਾਲ ਤੇ ਹਾਹਾਕਾਰ ਮਚ ਗਈ ਵੀ ਦਰਬਾਰ ਸਾਹਿਬ ਦੇ ਨਾਲ ਝਾੜੂ ਦਾ ਕੀ ਤਾਲੁਕ।
ਜੀ।
ਉਹ ਲਾਲਾ ਲਾਲਾ ਹੋ ਗਈ ਜੀ। ਇਹਨਾਂ ਨੇ ਚਲੋ ਆਪਦਾ ਵਾਪਸ ਲੈ ਲਿਆ, ਸਾਰਾ ਕੁਝ ਕਰ ਲਿਆ। ਫਿਰ ਆ ਗਿਆ ਵੀ ਇਹਦੀ ਜ਼ਿੰਮੇਵਾਰੀ ਕੌਣ ਲਵੇ। ਕਹਿੰਦੇ ਵੀ ਕੇਜਰੀਵਾਲ ਸਾਹਿਬ ਨੇ ਕਿਹਾ ਛੋਟੇਪੁਰ ਸਾਹਿਬ ਨੂੰ ਕਿ ਤੁਸੀਂ ਕਹਿ ਦਿਓ ਵੀ ਇਹ ਤਾਂ ਮੈਥੋਂ ਗਲਤੀ ਹੋ ਗਈ, ਜ਼ਿੰਮੇਵਾਰੀ ਲੈ ਲਓ।
ਵੀ ਜਿਵੇਂ ਹੂੰ
ਕਹਿੰਦਾ ਜੀ ਮੈਂ ਅੰਮ੍ਰਿਤਧਾਰੀ ਸਿੰਘ ਹਾਂ, ਮੈਂ ਆਪਣੇ ਸਮਾਜ ਦੇ ਵਿੱਚ ਰਹਿਣਾ ਹੈ, ਮੈਂ ਕਿਵੇਂ ਕਹਿ ਦਿਆਂ ਵੀ ਦਰਬਾਰ ਸਾਹਿਬ ਦੇ ਉੱਤੇ ਮੈਂ ਇਹ ਪ੍ਰਵਾਨਗੀ ਦਿੱਤੀ ਸੀ, ਮੇਰੀ ਤਾਂ ਪ੍ਰਵਾਨਗੀ ਨਹੀਂ ਹੈ।
ਹੂੰ ਮੇਰੇ ਤੋਂ ਗਲਤੀ ਹੋ ਗਈ।
ਕਹਿੰਦੇ ਫਿਰ ਫਿਰ ਤੈਨੂੰ ਕੀ ਹੋ ਜਾਊਗਾ? ਉਹ ਕਹਿੰਦਾ ਮੈਨੂੰ ਪੰਥ ਚੋਂ ਕੱਢ ਦੇਣਗੇ। ਕਹਿੰਦੇ ਫਿਰ ਕੀ ਹੋ ਜਾਊਗਾ? ਉਹ ਤਾਂ ਫਿਰ ਮੌਤ ਹੀ ਹੋ ਗਈ ਮੇਰੀ, ਜਦੋਂ ਮੈਂ ਪੰਥ ਚੋਂ ਨਿਕਲ ਗਿਆ ਮੇਰੀ ਤਾਂ ਮੌਤ ਹੋ ਗਈ।
ਹੂੰ ਲੈ ਦੱਸ। ਹਾਂ ਜੀ, ਬਿਲਕੁਲ।
ਔਰ ਜੇ ਆਪਾਂ ਸੁੱਚਾ ਸਿੰਘ ਛੋਟੇਪੁਰ ਨੂੰ ਦੇਖੀਏ, ਉਹ ਇੱਕ ਸਧਾਰਨ ਵਿਅਕਤੀ ਨਹੀਂ, ਉਹਦਾ ਬੜਾ ਵਧੀਆ ਰੈਪੂਟੇਸ਼ਨ ਹੈ।
ਜੀ
ਔਰ ਉਹ ਬੰਦਾ ਜਥੇਦਾਰ ਮੋਹਨ ਸਿੰਘ ਤੁੜ, ਉਹਨਾਂ ਦਾ ਸਨ ਇਨ ਲਾ, ਉਹਨਾਂ ਦਾ ਜਵਾਈ ਸੀਗਾ।
ਜੀ ਜੀ ਸਾਨੇ ਜਵਾਈ ਹੈ ਜੀ।
ਇਹ ਮਤਲਬ ਹੈਗਾ ਬੰਦਾ, ਉਹਨੂੰ ਮਤਲਬ ਇਹ ਕਹਿੰਦੇ ਲੈ ਲਓ, ਕਹਿੰਦਾ ਨਹੀਂ, ਉਹਨੂੰ ਕਹਿੰਦਾ ਚੱਲ ਬਈ ਤੁਰ ਜਾ।
ਉਹ ਤੋਂ ਬਾਅਦ ਜੀ ਫਿਰ ਗੁਰਪ੍ਰੀਤ ਸਿੰਘ ਘੁੱਗੀ ਸਾਹਿਬ ਆ ਗਏ।
ਹੂੰ
ਫਿਰ ਘੁੱਗੀ ਸਾਹਿਬ ਵੀ ਤੌਰ ਤੇ ਦਾਨੇਵਾਲੀਆ ਸਾਹਿਬ ਮੇਰਾ ਖਿਆਲ ਵੀ ਮਾਨ ਸਾਹਿਬ ਹੀ ਟਿਕੇ ਹੈ।
ਹੂੰ ਹਾਂ ਹਾਂ
ਇੱਕ ਵਾਰੀ ਤਾਂ ਇਹ ਵੀ ਅਸਤੀਫਾ ਦੇ ਗਏ ਸੀ, ਬਹਿ ਗਏ ਸੀ, ਪਰ ਬਾਅਦ ਦੇ ਵਿੱਚ ਫਿਰ ਇਹਨਾਂ ਨੇ ਵਾਪਸ ਲੈ ਲਿਆ। ਨਹੀਂ ਤਾਂ ਕਿੰਨੇ ਆਏ ਤੇ ਕਿੰਨੇ ਤੁਰ ਗਏ, ਕੋਈ ਪਤਾ ਹੀ ਨਹੀਂ ਵੀ ਕਿਹੜਾ ਮੰਤਰੀ ਮੰਡਲ ਦੇ ਵਿੱਚ ਕਿ ਫੌਜਾ ਸਿੰਘ ਸਰਾਰੀ ਹੋ ਗਿਆ ਜੀ, ਕਿਤੇ ਬਲਕੌਰ ਸਿੰਘ ਹੋ ਗਿਆ, ਆਹ ਆ ਗਿਆ ਜੀ, ਆਹ ਆ ਗਿਆ, ਉਹ ਆਏ ਤੇ ਉਹ ਆ ਕਿਹੜੇ ਆਏ ਸੀ, ਕਿੰਨੇ ਪ੍ਰਧਾਨ ਜ਼ਿਲ੍ਹਿਆਂ ਦੇ ਆ ਗਏ ਤੇ ਕਿੰਨਾ ਕੁਝ ਕਰਦਿਆਂ ਕਰਾਉਂਦੇ।
ਗਏ। ਹੁਣ ਤਾਂ ਭੁੱਲ ਹੀ ਗਏ ਜੀ, ਅੱਖਰ ਹੀ ਭੁੱਲ ਹੀ ਗਏ ਆਪਾਂ ਕਿਹੜਾ ਆਇਆ ਤੇ ਕਿਹੜਾ ਗਿਆ।
ਲਓ, ਜਿਹੜੇ ਲੋਕਾਂ ਦੀ ਹੁਣ ਦੋਵਾਂ ਦੀ ਤੁਸੀਂ ਗੱਲ ਕੀਤੀ ਹੈ, ਬੜੇ ਮਤਲਬ ਜਿਹੜੇ ਹੈਗੇ ਪਾਵਰਫੁਲ ਰਹੇ ਤੇ ਲੱਕੀ ਰਹੇ।
ਹਾਂ, ਪਾਵਰਫੁਲ ਬਹੁਤ ਰਹੇ। ਪਾਵਰਫੁਲ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਠੀਕ ਹੈ, ਜੇ ਕੋਈ ਪੱਤਰਕਾਰ ਜਾਂਦਾ ਉਹਨੂੰ ਕਹਿੰਦੇ ਵੀ ਪਹਿਲਾਂ ਤੂੰ ਅਪਾਇੰਟਮੈਂਟ ਲਈ ਹੈ ਕਿ ਨਹੀਂ ਲਈ ਹੈ। ਆਪਾਂ ਤਾਂ ਅਜੇ ਤੱਕ ਦੇਖਿਆ ਨਹੀਂ ਵੀ ਕਿ ਪੱਤਰਕਾਰ ਨੂੰ ਕਿਸੇ ਮਿਲਣ ਨੂੰ ਸੈਕਟਰੀਏਟ 'ਚ ਅਪਾਇੰਟਮੈਂਟ ਲੈਣੀ ਪੈ ਜੇ। ਗਾਂਹ ਫਿਰ ਹਮਕੋ ਤੋਂ ਗਏ ਸੀਗੇ ਉੱਥੇ।
ਨਹੀਂ, ਉਹ ਜਿਹੜੀ ਹੈ ਨਾ ਅਪਾਇੰਟਮੈਂਟ ਵਾਲੀ ਗੱਲ, ਉਹਨਾਂ ਨੇ ਇੱਕ ਜਿਹੜਾ ਵੀਆਈਪੀ ਕਲਚਰ ਜਿਹਦੇ ਵਿਰੋਧ ਵਿੱਚ ਇਹ ਪਾਰਟੀ ਪੈਦਾ ਹੋਈ ਸੀ ਕਿ ਵੀਆਈਪੀ ਕਲਚਰ ਅਸੀਂ ਮਤਲਬ ਖਤਮ ਕਰਾਂਗੇ, ਉਹ ਵੀਆਈਪੀ ਕਲਚਰ ਨੂੰ ਪ੍ਰੋਟੈਕਟ ਕੀਤਾ।
ਹਾਂਜੀ, ਹਾਂ ਹਾਂ ਪ੍ਰੋਟੈਕਟ ਕੀਤਾ।
ਪ੍ਰੋਟੈਕਟ ਕਰਕੇ ਤੇ ਉਹਨਾਂ ਨੇ ਕਹਿਤਾ ਕਿ ਵੀਆਈਪੀ ਜਿਹੜੇ ਵੱਡੇ ਲੋਕ ਹੁੰਦੇ ਨੇ ਉਹ ਵੀਆਈਪੀ ਹੁੰਦੇ ਆ।
ਹੂੰ ਹੂੰ
ਉਹ ਅਹਿਸਾਸ ਕਰਾ ਰਹੇ ਸੀ ਸਾਨੂੰ ਪੱਤਰਕਾਰਾਂ ਨੂੰ ਕਿ ਤੁਸੀਂ ਤਾਂ ਕੁਝ ਵੀ ਨਹੀਂ, ਤੁਸੀਂ ਤਾਂ ਕੀੜੇ ਮਕੌੜੇ ਹੋ, ਅਸੀਂ ਵੀਆਈਪੀ ਹਾਂ।
ਜੀ ਜੀ ਕੁਝ ਵੀ ਨਹੀਂ, ਹਾਂ ਬਿਲਕੁਲ
ਤੇ ਇਸੇ ਕਰਕੇ ਉਹ ਅਪਾਇੰਟਮੈਂਟ ਦੀ ਗੱਲ ਕਰਦੇ ਹੁੰਦੇ ਸੀ। ਔਰ ਤੁਸੀਂ ਇਹ ਦੇਖੋ, ਮੇਰੇ ਖਿਆਲ ਮੁਤਾਬਕ ਹੈ ਵੀ ਉਸ ਦੌਰ ਦੇ ਵਿੱਚ, ਚਲੋ ਹੁਣ ਤਾਂ ਕੱਲ੍ਹ ਤੱਕ ਉਹ ਦੌਰ ਸੀ, ਉਸ ਦੌਰ ਦੇ ਵਿੱਚ ਸਾਡਾ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਹੈ ਜਿਹੜਾ ਬਿਲਕੁਲ ਇਹਨੂੰ ਆਪਾਂ ਕਹਿ ਦਿਆਂਗੇ ਡਿਫੰਕਟ ਕਰਕੇ ਰੱਖਤਾ ਸੀ।
ਡਿਫੰਕਟ ਸੀ।
ਔਰ ਫਿਰ ਜਿਹੜੀ ਜਾਣਕਾਰੀ ਮਿਲੀ ਹੈ ਵੀ ਕਿਹਦੇ ਨਾਲ ਜੇ ਤੁਸੀਂ ਕਿਸੇ ਨਾਲ ਗੱਲ ਕਰਨੀ ਹੈ, ਕਿਸੇ ਮੰਤਰੀ ਨਾਲ ਗੱਲ ਕਰਨੀ ਹੈ, ਕੋਈ ਮੀਡੀਆ ਪਰਸਨ ਚਲਾ ਗਿਆ, ਉਹਨਾਂ ਦੀ ਇਜਾਜ਼ਤ ਤੋਂ ਬਗੈਰ ਕੋਈ ਮੰਤਰੀ ਗੱਲ ਨਹੀਂ ਕਰ ਸਕਦਾ ਕੋਈ।
ਨਾ, ਬਿਲਕੁਲ ਨਹੀਂ ਕਰਦਾ ਜੀ। ਫਿਰ ਉਹ ਕਹਿੰਦੇ ਵੀ ਉੱਤੋਂ ਜੇ ਕਹੇ ਤਾਂ ਉੱਤੋਂ ਗੱਲ ਕਰਨੀ ਹੈ, ਨਹੀਂ ਤਾਂ ਨਾ।
ਹਾਂ ਹਾਂ, ਮੈਂ ਹੁਣ ਤੁਹਾਨੂੰ ਦੱਸਦਾ ਵੀ ਜਿਨ੍ਹਾਂ ਦਿਨਾਂ ਦੇ ਵਿੱਚ ਇੱਥੇ ਇਲੈਕਸ਼ਨ ਹੋ ਰਹੀ ਸੀ, ਇਲੈਕਸ਼ਨ ਹੋ ਗਈ, ਉਦੋਂ ਬਾਅਦ ਮੰਤਰੀ ਮੰਡਲ ਵਾਲੀ ਬਣ ਗਈ, ਤੇ ਮੈਂ ਇੱਕ ਨਾਂ ਨਹੀਂ ਲਊਂਗਾ ਕਿਸੇ ਬੰਦੇ ਦਾ।
ਜੀ।
ਮੈਨੂੰ ਇੱਕ ਸੱਜਣ ਦਾ ਫੋਨ ਆਇਆ, ਕਹਿੰਦਾ ਯਾਰ ਮੈਨੂੰ ਟਾਈਮ ਨਹੀਂ ਮਿਲਦਾ, ਮੈਨੂੰ ਟਾਈਮ ਲੈ ਕੇ ਦਿਓ।
ਹੂੰ
ਮੈਂ ਕਿਹਾ ਚਲੋ ਮੈਂ ਟਾਈਮ, ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਜੀ ਟਾਈਮ ਦਿਓ, ਸਾਡੇ ਬੰਦੇ ਨੇ ਗੱਲ ਕਰ ਰਹੇ, ਉਹ ਕਹਿੰਦੇ ਵੀ ਉਹਨਾਂ ਨੂੰ ਕਹੋ ਥਰੂ ਪ੍ਰੋਪਰ ਚੈਨਲ।
ਹਾਂਜੀ ਹੂੰ
ਮੈਂ ਕਿਹਾ ਜੀ ਉਹ ਕੀ ਹੁੰਦਾ? ਉਹ ਕਹਿੰਦੇ ਵੀ ਪਾਰਟੀ ਦੇ ਮਾਧਿਅਮ ਰਾਹੀਂ, ਜੋ ਪਾਰਟੀ ਕਹੂਗੀ ਉਹਦੇ ਮੁਤਾਬਕ ਹੀ ਹੋਊ।
ਠੀਕ ਹੈ ਜੀ,
ਚਲੋ ਠੀਕ ਹੈ ਜੀ, ਪਾਰਟੀ ਵਾਲੇ ਮਾਮਲੇ 'ਚ ਮੈਨੂੰ ਤਾਂ ਅਹਿਸਾਸ ਫਿਰ ਅਸਲ 'ਚ ਦਾਨੇਵਾਲੀਆ ਸਾਹਿਬ ਉਦੋਂ ਆਇਆ ਜਦੋਂ ਪਾਰਲੀਮੈਂਟ ਦੀ ਚੋਣ ਹੋਈ।
ਠੀਕ ਹੈ ਜੀ।
ਪਾਰਲੀਮੈਂਟ ਦੀ ਚੋਣ ਵੇਲੇ ਵੱਡੇ ਵੱਡੇ ਕਿਹਨੂੰ ਵੜਨ ਦੇਣਾ, ਕਿਹਨੂੰ ਨਹੀਂ ਅੰਦਰ ਵੜਨ ਦੇਣਾ, ਇਹ ਦੇਖੋ ਵੀ ਪੱਤਰਕਾਰ ਵੀ ਇਹ ਦਿੱਲੀ ਤੋਂ ਆਉਣਗੇ, ਇਹ ਟੀਮ ਦਿੱਲੀ ਤੋਂ ਆਊਗੀ, ਬਠਿੰਡੇ ਵਾਲੀ ਟੀਮ ਨਹੀਂ ਅੰਦਰ ਵੜੂਗੀ, ਚੰਡੀਗੜ੍ਹ ਵਾਲੀ ਟੀਮ ਨਹੀਂ ਅੰਦਰ ਵੜੂਗੀ, ਜੇ ਚੰਡੀਗੜ੍ਹ ਤੋਂ ਆ ਗਏ ਤਾਂ ਬਠਿੰਡੇ ਵਾਲੇ ਅੰਦਰ ਨਹੀਂ ਵੜਨਗੇ।
ਨਹੀਂ ਵੜਨ ਦੇਣਾ, ਹਾਂ ਇਹ ਵੀ ਦੇਖੋ। ਹਾਂ ਜੀ। ਹੂੰ ਹੂੰ
ਫੇਰ ਆ ਗਿਆ ਵੀ ਚੈਨਲ ਕਿਹੜੇ ਕਿਹੜੇ ਆਉਣਗੇ, ਇਹ ਚੈਨਲ ਵਿਰੋਧ ਵਾਲੇ ਇਹ ਨਹੀਂ ਆਉਣਗੇ, ਇਹ ਚੈਨਲ ਹੱਕ ਵਾਲੇ ਇਹ ਨਹੀਂ ਆਉਣਗੇ, ਇਹ ਆਉਣਗੇ। ਇਹ ਇਸ ਕਿਸਮ ਦੀ ਗੱਲਬਾਤ ਹੁੰਦੀ ਰਹੀ ਹੈ। ਤੇ ਫੇਰ ਕਹਿੰਦੇ ਜੀ ਜਿੰਨਾ ਕੁਝ ਚੱਲਿਆ ਉਸ ਵੇਲੇ ਦੇ ਵਿੱਚ ਦਾਨੇਵਾਲੀਆ ਸਾਹਿਬ ਧੰਨ ਧੰਨ ਹੋ ਗਈ ਸਾਰੇ ਪਾਸੇ।
ਜੀ।
ਔਰ ਉਹ ਬੰਦੇ ਜਿਨ੍ਹਾਂ ਨੂੰ ਪੰਜਾਬ ਦਾ ਊੜਾ ਆੜਾ ਨਹੀਂ ਆਉਂਦਾ, ਉਹਨਾਂ ਨੇ ਟੋਟਲ ਟੋ ਹਾਂ ਫਟਕਾ ਲਿਖਣ ਲੱਗ ਪਏ ਜੀ।
ਹੂੰ ਹੂੰ ਉਹ ਫਿੱਟੀਆਂ ਲਿਖਣ ਲੱਗ ਪਏ।
ਟੋਟਲ ਜਿਹੜੇ ਹੈਗੇ ਉਹਨਾਂ ਨੇ ਮਤਲਬ ਜਿਹੜੀ ਲਿਖਤਾ, ਤੁਸੀਂ ਇਹ ਦੇਖੋ ਕਿ ਕਿੱਡਾ ਜਲੂਸ ਕੱਢਿਆ। ਇੱਕ ਜਿਹੜਾ ਸੀ ਉਹਨਾਂ ਨੇ ਹਿੰਦੀ ਵਾਲੇ ਮਾਮਲੇ ਦੇ ਵਿੱਚ ਪੰਜਾਬੀਕਰਨ ਕਰਤਾ ਹਿੰਦੀ ਦਾ, ਜਦੋਂ ਕਹਿੰਦੇ ਸੀ ਹਮਾਰਾ ਕਾਮ ਬੋਲਤਾ ਹੈ।
ਹਾਂਜੀ। ਹਾਂ ਹਾਂ
ਉਹ ਪੰਜਾਬੀ ਕੀਤੀ, ਪੰਜਾਬੀ ਦੇ ਵਿੱਚ ਵੀ ਲਿਖਣ ਲੱਗੇ ਕਾਮ ਬੋਲਤਾ ਹੈ।
ਕੰਮ ਬੋਲਤਾ ਹੈ।
ਉਹ ਕੰਮ ਬੋਲਦਾ ਬੋਲ ਬੋਲਦਾ ਪੁੱਲ ਮਤਲਬ ਕਿਉਂਕਿ ਜਿਹਨੂੰ ਕਿਸੇ ਸੱਭਿਆਚਾਰ ਦਾ ਪਤਾ ਨਹੀਂ, ਉਹਦੀ ਤੁਸੀਂ ਉੱਥੇ ਡਿਊਟੀ ਲਾਓਗੇ।
ਜੀ ਜੀ
ਜੇ ਮੇਰੀ ਯੂਪੀ 'ਚ ਤੁਸੀਂ ਡਿਊਟੀ ਲਾ ਦੋਗੇ, ਮੈਂ ਯੂਪੀ 'ਚ ਕੀ ਕਰੂੰਗਾ ਜਾ ਕੇ?
ਬਿਲਕੁਲ ਬਿਲਕੁਲ ਜੀ।
ਮੈਂ ਤਾਂ ਯੂਪੀ ਦੇ ਵਿੱਚ ਜਾ ਕੇ ਕਈ ਸ਼ਬਦ ਤਾਂ ਇਹੋ ਜਿਹੇ ਹੈਗੇ ਆ ਜਿਹੜੇ ਸ਼ਬਦਾਂ ਦੇ ਇੱਧਰ ਅਰਥ ਹੋਰ ਹੈ ਤੇ ਉੱਧਰ ਹੋਰ ਹੈ।
ਬਿਲਕੁਲ, ਇੱਥੇ ਲੜਾਈਆਂ ਹੋਈਆਂ ਜੀ, ਅਖਬਾਰਾਂ 'ਚ ਸ਼ਬਦ ਲਿਖ ਬੈਠੇ ਤੇ ਇੱਥੇ ਡਾਂਗ ਸੁੱਟੀ ਚੱਲੀ ਆ, ਦਫ਼ਤਰ ਭੰਨੇ ਗਏ ਆ,
ਲੜਾਈਆਂ, ਹਾਂ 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 ਨਾ ਨਾ ਦਫ਼ਤਰ ਭੰਨੇ ਗਏ ਆ। ਸਾਡਾ ਇੱਕ ਮਿੱਤਰ ਜਿਹੜਾ ਸੀਗਾ, ਉਹਨੇ ਅਖਬਾਰ ਹੀ ਛੱਡਤਾ, ਅਖਬਾਰ ਛੱਡਤਾ ਵੀ ਮੈਂ ਕੀ ਕਰਾਂ, ਐਡਾ ਪੱਤਰ, ਬਹੁਤ ਵੱਡਾ ਪੱਤਰਕਾਰ ਸੀ, ਉਹਨੇ ਅਖਬਾਰ ਹੀ ਛੱਡਤਾ।
ਅਖਬਾਰ ਹੀ ਛੱਡਤਾ। ਹਾਂ, ਐਡਾ ਤਕੜਾ ਪੱਤਰਕਾਰ। ਹਾਂ
ਉਹਦੇ ਤੋਂ ਇਹ ਇਸ ਕਿਸਮ ਦੀਆਂ ਜਿਹੜੀਆਂ ਗੱਲਾਂ ਹੈਗੀਆਂ, ਉਹ ਗੱਲਾਂ ਮਤਲਬ ਜਿਹੜੀਆਂ ਲੋਕਲ ਬੰਦੇ ਕਰ ਸਕਦੇ।
ਜੀ।
ਜਿਸ ਸਟੇਟ ਦੇ ਵਿੱਚ ਤੁਸੀਂ ਰਾਜਨੀਤੀ ਕਰਨੀ ਹੈ, ਉਸ ਸਟੇਟ ਦੀ ਹੀ ਜੇ ਤੁਹਾਡੇ ਕੋਲ ਟੀਮ ਹੈਗੀ ਹੈ ਤਾਂ ਲਾਓ। ਹੁਣ ਆਪਾਂ ਮੀਡੀਆ ਦੀ ਗੱਲ ਕਰ ਲਈਏ। ਹੁਣ ਤੋਂ ਪਹਿਲਾਂ ਤੁਸੀਂ ਦੇਖੋ ਵੀ ਕਿੰਨੇ ਮੀਡੀਆ ਐਡਵਾਈਜ਼ਰ ਜਿਹੜੇ ਆ ਉਹ ਰਹਿ ਚੁੱਕੇ ਹੈ ਮਾਨ ਸਾਹਿਬ।
ਬਲਤੇਜ ਸਿੰਘ ਪੰਨੂ ਤੋਂ ਲੈ ਕੇ ਦੇਖ ਲਓ ਕਿੰਨੇ ਦਾ।
ਬਲਤੇਜ ਸਿੰਘ ਪੰਨੂ ਤਾਂ ਮਤਲਬ ਉਹ ਤਾਂ ਇੰਟਰਨੈਸ਼ਨਲ ਡਾਇਰੈਕਟਰ ਸੀ ਨਾ, ਮੀਡੀਆ ਡਾਇਰੈਕਟਰ ਸੀ, ਉਹ ਐਡਵਾਈਜ਼ਰ ਨਹੀਂ ਸੀ।
ਅੱਛਾ, ਠੀਕ ਹੈ।
ਐਡਵਾਈਜ਼ਰਾਂ ਦੇ ਵਿੱਚ ਤਾਂ ਜੇ ਆਪਾਂ ਦੇਖੀਏ ਸ਼ੁਰੂ 'ਚੋਂ ਮੈਨੂੰ ਤਾਂ ਇੱਕ ਪਤਾ ਨਵਨੀਤ ਸਿੰਘ ਵਧਵਾ ਹੁੰਦਾ ਸੀ।
ਹੂੰ
ਉਹ ਨਵਨੀਤ ਵਧਵਾ ਜਿਹੜਾ ਹੈਗਾ ਪਤਾ ਲੱਗਿਆ ਜੀ ਕਹਿੰਦੇ ਤੁਸੀਂ ਜਾਓ। ਫਿਰ ਇੱਕ ਬੀਬੀ ਆ ਗਈ ਸੀ ਕੁਛ ਦਿਨਾਂ ਵਾਸਤੇ, ਉਹ ਰੱਖੀ, ਕਹਿੰਦੇ ਜੀ ਤੁਸੀਂ ਜਾਓ। ਫਿਰ ਆ ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਆਦਲ ਲਾਜ਼ਮ ਹੈ ਜਿਹੜਾ, ਇਹ ਵੀ ਮੀਡੀਆ ਐਡਵਾਈਜ਼ਰ ਸੀ।
ਹੂੰ ਹਾਂ, ਇਹਦਾ ਤਾਂ ਪੰਜ ਨੰਬਰ ਦੇ ਉੱਤੇ ਪੂਰਾ ਵਧੀਆ ਦਫ਼ਤਰ ਸੀਗਾ ਜੀ, ਫੁੱਲ ਸਟਾਫ ਮਿਲਿਆ ਹੋਇਆ ਸੀ ਇਹਨੂੰ
ਪੰਜ ਨੰਬਰ।
ਆਪਣੇ ਮੰਜ਼ਲ ਤੇ ਪੰਜ ਕੇ ਛੇ ਦੇ ਉੱਤੇ ਇਹਨੂੰ ਪੂਰਾ ਵਧੀਆ ਸਟਾਫ ਮਿਲਿਆ ਹੋਇਆ ਸੀ।
ਅੱਛਾ ਅੱਛਾ ਅੱਛਾ, ਫਿਰ ਮੈਨੂੰ ਨਹੀਂ ਪਤਾ ਸੀ।
ਭੈਣ
ਹਾਂ, ਮੈਨੂੰ ਇਹ ਪਤਾ ਵੀ ਉਹ ਮੈਡਮ ਆਯੂਸ਼ੀ ਹੈ ਜਿਹੜੀ, ਉਹ ਜ਼ਰੂਰ ਹੁੰਦੀ ਸੀ।
ਉਹ ਉਹ ਆਪ ਉਹ ਆਮ ਆਦਮੀ ਪਾਰਟੀ ਦੇ ਦਫ਼ਤਰ 'ਚ ਬਹਿੰਦੀ ਸੀ, ਇਹ ਸੈਕਟਰੀਏਟ 'ਚ ਬਹਿੰਦਾ।
ਆ ਚਲੋ ਉਹ ਮਤਲਬ ਹੈ ਟੀਮ ਤਾਂ ਇੱਕੋ ਹੀ ਸੀ, ਟੀਮ ਇੱਕੋ ਸੀ।
ਟੀਮ ਇੱਕੋ ਹੀ ਸੀ। ਹਾਂ।
ਹੁਣ ਤੁਸੀਂ ਇਹ ਦੇਖੋ ਵੀ ਹੁਣ ਕਈ ਚੀਜ਼ਾਂ ਜਿਹੜੀਆਂ ਜਿਹੜੀਆਂ ਗਲਤ ਹੋ ਜਾਂਦੀਆਂ।
ਹੂੰ
ਮੇਰਾ ਖਿਆਲ ਹੈ ਵੀ ਆਯੂਸ਼ੀ ਨੂੰ ਕੀ ਪਤਾ ਕਿ ਕੀ ਪਤਾ ਸੀ ਕਿ ਜਿਹੜਾ ਇਹ ਸਿੱਧੂ ਮੂਸੇਵਾਲਾ ਕਿੱਡੀ ਕੁ ਵੱਡੀ ਚੀਜ਼ ਹੈ।
ਹਾਂ ਹਾਂ ਬਿਲਕੁਲ।
ਜਦੋਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਘਟਾਈ ਹੈ, ਕੁਝ ਹੋਰ ਬੰਦਿਆਂ ਦੀ ਸਿਕਿਉਰਿਟੀ ਰਿਵਿਊ ਕੀਤੀ ਹੈ, ਜਿਹਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸਿਕਿਉਰਿਟੀ ਵੀ ਰਿਵਿਊ ਕੀਤੀ।
ਹੂੰ ਹੂੰ ਹੂੰ
ਜਿਹੜੀ ਪਹਿਲੀ ਇਨਫੋਰਮੇਸ਼ਨ ਜਿਹੜੀ ਇਹ ਲੀਕ ਕੀਤੀ ਕਿ ਸਿਕਿਉਰਿਟੀ ਘਟਾਤੀ, ਉਹ ਆਯੂਸ਼ੀ ਨੇ ਕੀਤੀ, ਆਯੂਸ਼ੀ ਨੇ ਕੀਤੀ ਸੀ।
ਉਹ ਯੂਸ਼ੀ ਨੇ ਕੀਤੀ ਸੀ। ਹਾਂ।
ਔਰ ਉਹ ਜਿਹੜੀ ਹੈਗੀ ਜਿਹੜੀ ਆਯੂਸ਼ੀ ਨੇ ਕੀਤੀ ਸੀ, ਪ੍ਰੈਸ ਨੋਟ ਵੀ ਜਾਰੀ ਕਰਤਾ ਸੀ ਉਹਨੇ।
ਹੂੰ ਹੂੰ
ਪ੍ਰੈਸ ਨੋਟ ਮੇਰਾ ਖਿਆਲ ਹੈ ਜੀ ਬਹੁਤਾ ਨਹੀਂ ਗਿਆ ਸੀ। ਬਲਤੇਜ ਪੰਨੂ ਉਹਦੇ ਵਿੱਚ ਬਣ ਗਿਆ ਮੁੱਖ ਦੋਸ਼ੀ ਕਿ ਜੀ ਬਲਤੇਜ ਪੰਨੂ ਨੇ ਗੱਲ ਕਰੀ, ਲੇਕਿਨ ਬਲਤੇਜ ਪੰਨੂ ਨੇ ਆਪਣੇ ਪੱਧਰ ਤੇ ਕੁਝ ਨਹੀਂ ਕੀਤਾ ਸੀ।
ਮੁੱਖ ਦੋਸ਼ੀ। ਹਾਂ ਜੀ।
ਉਹਨੇ ਆਯੂਸ਼ੀ ਵਾਲੀ ਜਿਹੜੀ ਉਹ ਖਬਰ ਸੀ ਚੱਕ ਕੇ ਉਹੀ ਸ਼ੇਅਰ ਕਰਤੀ, ਉਹ ਸ਼ੇਅਰ ਕਰਤੀ ਉਹਨੇ ਆਪਦੇ ਪੇਜ ਤੇ।
ਉਹ ਟਰਾਂਸਲੇਟ ਕਰਕੇ ਸ਼ੇਅਰ ਕਰਤੀ।
ਉਹਦੇ ਪੇਜ ਦੇ ਉੱਤੇ ਅੱਗੇ ਉਹਨੇ ਆਯੂਸ਼ੀ ਨੂੰ ਤਾਂ ਜਾਣਦਾ ਕੋਈ ਨਹੀਂ, ਬਲਤੇਜ ਪੰਨੂ ਪੰਨੂ ਜਿਹੜੀ ਹੈਗੀ ਉਹ ਪਬਲਿਕ ਫਿਗਰ ਹੈ।
ਪੰਨੂ ਨੂੰ ਸਾਰੇ ਜਾਣਦੇ ਆ,
ਉਹਦਾ ਨਤੀਜਾ ਇਹ ਹੋ ਗਿਆ ਵੀ ਉਹ ਸਭ ਦਾ ਮਤਲਬ ਜਿਹੜਾ ਹੈ ਬਣ ਗਿਆ ਵੀ ਇਹ ਬੰਦੇ ਨੇ ਗਲਤ ਕੀਤਾ, ਦੋਸ਼ੀ ਉਹ ਬਣ ਗਿਆ ਤੇ ਕੀਤੀ ਕਾਰਵਾਈ ਉਹਦੀ।
ਦੋਸ਼ੀ ਬਣ ਗਿਆ।
ਉਹਨਾਂ ਨੂੰ ਜੀ ਕਹਿੰਦੇ ਹੁਣ ਹਟਾਤਾ। ਮੈਂ
ਇਹ ਹਟਾਇਆ ਕਿਉਂ ਜੀ ਫਿਰ? ਮੈਂ ਐਡੇ ਬੰਦੇ ਨੇੜੇ ਹੁਣ ਹਟਾਉਣਾ ਵੀ ਬੜਾ ਔਖਾ ਕੰਮ ਹੈ
ਅਸਤੀਫਾ ਲੈ ਲਿਆ, ਮਤਲਬ ਇੱਕ ਅਸਤੀਫੇ ਲੈ ਲਏ ਦੋਨਾਂ ਤੋਂ।
ਜੀ।
ਕਿਹਾ ਤਾਂ ਇਹ ਗਿਆ ਜੀ ਕਹਿੰਦੇ ਇਸ ਕਰਕੇ ਹਟਾਇਆ ਗਿਆ ਵੀ ਕੋਈ ਜੀ ਹੇਰਾ ਫੇਰੀ ਵਾਲਾ ਮਾਮਲਾ ਸੀ।
ਠੀਕ ਹੈ ਜੀ।
ਹੇਰਾ ਫੇਰੀ ਵਾਲੀ ਮੈਨੂੰ ਤਾਂ ਪਤਾ ਨਹੀਂ ਗਿਆ, ਕਿਉਂਕਿ ਮੈਂ ਤਾਂ ਕੋਈ
ਹੇਰਾ ਫੇਰੀ ਹੈਗੀ ਹੈ ਜੀ, ਉਹ ਵੀ ਤੁਹਾਨੂੰ ਦੱਸ ਦਿੰਦਾ।
ਉਹ ਫਿਰ ਤੁਸੀਂ ਦੱਸ ਦਿਓ, ਬਾਕੀ ਫਿਰ ਮੈਂ ਗੱਲ
ਉਹ ਉਹ ਜਿਹੜੀਆਂ ਵੈਬਸਾਈਟਾਂ ਨੂੰ ਐਡ ਜਾਂਦੀ ਹੈ ਢਿੱਲੋਂ ਸਾਹਿਬ, ਇਹ ਕੋਈ ਯੂਪੀ ਦੀਆਂ ਵੈਬਸਾਈਟਸ ਬਣਾਈਆਂ ਹੋਈਆਂ ਸੀ ਜਿਹਦੇ ਵਿੱਚ ਆਦਿਲ ਦਾ ਸਿੱਧਾ ਸੰਬੰਧ ਦੱਸਿਆ ਜਾ ਰਿਹਾ ਤੇ ਉਹਨਾਂ ਨੂੰ ਸਿੱਧੀ ਐਡ ਜਾਂਦੀ ਸੀਗੀ ਤੇ ਉਹਨਾਂ ਦੀ ਜਿਹੜੀ ਵੈਬਸਾਈਟ ਦੀ ਕੋਈ ਬਹੁਤੀ ਪਹੁੰਚ ਵੀ ਹੈ ਨਹੀਂ ਸੀ ਐਂਡ ਉਹਦੇ ਚਰਚਾ ਹੋਣ ਲੱਗ ਪਈ ਸੀ।
ਅੱਛਾ ਜੀ, ਅੱਛਾ ਅੱਛਾ ਜੀ, ਅੱਛਾ ਅੱਛਾ ਅੱਛਾ, ਇਹਦਾ ਮਤਲਬ ਹੈ ਪਾਰਟੀ ਹਲਕਾ ਚਰਚਾ ਚਰਚਾ
ਹਾਂ, ਕਿਉਂਕਿ ਮੈਂ ਇੱਕ ਦੋ ਵਾਰੀ ਇੱਥੇ ਰੇਡੀਓ ਤੇ ਵੀ ਗੱਲ ਕੀਤੀ ਨਾ ਵੀ ਉਹ ਜਾਂਦੀਆਂ ਐਡਾਂ।
ਅੱਛਾ ਜੀ,
ਉਹ ਵੀ ਚੀਜ਼ ਸੀਗੀ। ਹਾਂਜੀ।
ਅੱਛਾ, ਪਰ ਜਿਹੜੀ ਲੇਟੈਸਟ ਜਿਹੜੀ ਮੈਨੂੰ ਕਹਾਣੀ ਦਾ ਪਤਾ ਲੱਗਿਆ ਉਹ ਇਹ ਹੈ ਕਿ ਸਾਡਾ ਬਹੁਤ ਅਜ਼ੀਜ਼ ਜਰਨਲਿਸਟ ਹੈ ਰਤਨ ਧਾਲੀਵਾਲ।
ਹਾਂਜੀ, ਰਤਨਦੀਪ ਧਾਲੀਵਾਲ। ਹਾਂ,
ਰਤਨਦੀਪ ਧਾਲੀਵਾਲ ਤੇ ਟਾਕ ਵਿਦ ਰਤਨ ਉਹਨਾਂ ਦਾ ਜਿਹੜਾ ਚਰਚਿਤ ਪ੍ਰੋਗਰਾਮ ਹੈ ਉਹ ਰਤਨ ਧਾਲੀਵਾਲ ਜਿਹੜੇ ਮੁੰਡੇ ਜਿੰਨੇ ਵੀ ਹੈਗੇ ਆਪਣੇ ਬੜੇ ਹਿੰਮਤੀ ਆ, ਭੱਜ ਨੱਠ ਬਹੁਤ ਕਰਦੇ ਆ।
ਜੀ।
ਆਜ਼ਾਦ ਮੀਡੀਆ ਕਹਿੰਦਾ ਹੁੰਦਾ ਮੈਂ ਇਹਨਾਂ ਨੂੰ ਵੀ, ਇਹ ਆਜ਼ਾਦ ਮੀਡੀਆ ਵਾਲੇ ਆ ਜਿਹੜੇ ਬੇਪਰਵਾਹ, ਕਿਸੇ ਦੀ ਕੋਈ ਪਰਵਾਹ ਨਹੀਂ ਕਰਦੇ, ਕਿਉਂਕਿ ਅੱਜ ਕੱਲ੍ਹ ਲੁਧਿਆਣਾ ਤੁਹਾਨੂੰ ਪਤਾ ਵੀ ਅਖਾੜਾ ਬਣਿਆ ਹੋਇਆ।
ਬਿਲਕੁਲ ਬਣਿਆ, ਬਿਲਕੁਲ ਬਣਿਆ।
ਤਾਂ ਰਤਨ ਧਾਲੀਵਾਲ ਹੁਣੀ ਵੀ ਉੱਥੇ ਪਹੁੰਚ ਗਏ ਉਹ ਕੋਸ਼ਿਸ਼ ਕਰ ਰਹੇ ਸੀ ਵਾਰ-ਵਾਰ ਕਿ ਜੀ ਮੈਂ ਇੰਟਰਵਿਊ ਕਰਨੀ ਹੈ, ਕਰਨੀ ਕਿਹਦੀ ਹੈ?
ਜੀ।
ਕੈਂਡੀਡੇਟ ਸੰਜੀਵ ਅਰੋੜਾ ਜੀ।
ਠੀਕ ਹੈ ਜੀ।
ਉਹ ਈਸ਼ੀ ਨੂੰ ਵਾਰ-ਵਾਰ ਕਹਿ ਰਿਹਾ ਸੀ ਜੀ ਮੇਰੀ ਤੁਸੀਂ ਇੰਟਰਵਿਊ ਕਰਾਓ। ਕਹਿੰਦੇ ਅੱਜ ਕਰਾਉਣੇ ਆ, ਚਲੋ ਕਰਾਉਣੇ ਆ, ਘੰਟੇ ਨੂੰ, ਦੋ ਘੰਟਿਆਂ ਨੂੰ, ਅਖੀਰ ਕਰ ਕਰਾ ਕੇ ਅਲਟੀਮੇਟਲੀ ਉਹਨੂੰ ਜਵਾਬ ਮਿਲ ਗਿਆ ਕਿ ਜੀ ਨਹੀਂ ਹੋ ਸਕਦੀ। ਉਹ ਕਹਿੰਦੇ ਜੀ ਤੁਸੀਂ ਕੈਂਡੀਡੇਟ ਦੀ ਨਹੀਂ ਹੋ ਸਕਦੀ। ਜਿਹੜੀ ਮੇਰੀ ਰਤਨ ਨਾਲ ਗੱਲ ਹੋਈ, ਈਸ਼ੀ ਕਹਿੰਦੀ ਜਿਹਦੀ ਹੋਰ ਮਰਜ਼ੀ ਹੈ ਕਹਿ ਦਿਓ।
ਹੂੰ।
ਉਹ ਕਹਿੰਦੇ ਜੀ ਭਗਵੰਤ ਸਿੰਘ ਮਾਨ ਦੀ ਕਰਾ ਦਿਓ।
ਹਾਂਜੀ।
ਉਹ ਕਹਿੰਦੇ ਭਗਵੰਤ ਸਿੰਘ ਮਾਨ ਤਾਂ ਅਵੇਲੇਬਲ ਨਹੀਂ ਇਸ ਵੇਲੇ, ਆਪਾਂ ਨੂੰ ਪਤਾ ਵੀ ਉਹ ਸਿਹਤ ਢਿੱਲੀ ਹੈ।
ਹੂੰ। ਢਿੱਲਾ,
ਤੇ ਉਹ ਕਹਿੰਦੇ ਵੀ ਉਹ ਤਾਂ ਅਵੇਲੇਬਲ ਨਹੀਂ ਇਸ ਵੇਲੇ। ਉਹ ਕਹਿੰਦੇ ਜਦੋਂ ਹੋਣਗੇ ਉਦੋਂ ਕਰਾ ਦਿਓ।
ਹੂੰ।
ਕੋਈ ਜ਼ਰੂਰੀ ਨਹੀਂ ਵੀ ਇਲੈਕਸ਼ਨ ਕਰਾ ਦਿਓ, ਇਲੈਕਸ਼ਨ ਦੀ ਬਾਅਦ ਦੀ ਗੱਲ ਕਰਾ ਦਿਓ, ਮੁੱਖ ਮੰਤਰੀ ਨਾਲ ਗੱਲ ਕਰਨੀ ਹੈ ਹੁਣ। ਉਹ ਕਹਿੰਦੇ ਵੀ ਇਹ ਵੀ ਨਹੀਂ। ਚਲੋ ਇਹਨਾਂ ਦੀ ਇੱਕ ਪ੍ਰੈਸ ਕਾਨਫਰੰਸ ਸੀ ਜੀ ਸੰਜੀਵ ਅਰੋੜਾ ਹੋਰਾਂ ਦੀ, ਤੇ ਉਹਨਾਂ ਦੇ ਆਫਿਸ ਜਿਹੜਾ ਦਫ਼ਤਰ ਇੱਕ ਹੋਟਲ ਦੇ ਵਿੱਚ ਹੀ ਮਤਲਬ ਸਾਰੇ ਉੱਥੇ ਆਉਣਾ ਸੀ।
ਬਣਿਆ ਹੋਇਆ,
ਉੱਥੇ ਪਹੁੰਚ ਗਏ ਰਤਨ ਧਾਲੀਵਾਲ ਜਾ ਕੇ ਫਿਰ ਬਹਿ ਗਏ।
ਰਤਨਦੀਪ
ਕਹਿੰਦੇ ਉੱਥੇ ਆਜੋ ਕਿਸੇ ਲੀਡਰ ਦੀ ਕਰਾ ਦਿਆਂਗੇ ਕਹਿੰਦਾ ਸੀ। ਜਦੋਂ ਆਏ ਤੇ ਸ਼ੈਰੀ ਕਲਸੀ ਆ ਗਿਆ ਬਟਾਲੇ ਵਾਲਾ, ਉਹ ਅੱਜ ਕੱਲ੍ਹ ਵਰਕਿੰਗ ਪ੍ਰੈਜ਼ੀਡੈਂਟ ਹੈ।
ਜੀ, ਉਹ ਬਟਾਲੇ ਵਾਲਾ। ਠੀਕ ਹੈ ਜੀ।
ਇਹ ਰਤਨ ਨੂੰ ਵੀ ਸ਼ਾਇਦ ਨਾ ਪਤਾ ਹੋਵੇ, ਮੈਨੂੰ ਵੀ ਆ ਹੁਣੀ ਪਤਾ ਲੱਗਿਆ ਵੀ ਉਹ ਵਰਕਿੰਗ ਪ੍ਰੈਜ਼ੀਡੈਂਟ।
ਹਾਂਜੀ।
ਜਦੋਂ ਉਹ ਆ ਗਿਆ ਤੇ ਉਹ ਰਤਨ ਧਾਲੀਵਾਲ ਨੇ ਫਿਰ ਝਾਕਿਆ, ਉਹ ਕਹਿੰਦਾ ਜੀ।